ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ? ਵਧੀਆ, ਆਪਾਂ ਵੀ ਬਹੁਤ ਵਧੀਆ, ਠੀਕ ਠਾਕ ਹੈ ਜੀ, ਬਹੁਤ ਵਧੀਆ। ਲੋ ਜੀ, ਅੱਜ ਆਪਾਂ ਆ ਤੁਹਾਡੇ ਲਈ ਲੈ ਕੇ ਬਹੁਤ ਹੀ ਵਧੀਆ ਸਟਾਕ ਡੋਲਾ ਡੋਲਾ ਸਿਲਕ, ਬਹੁਤ ਹੀ ਵਧੀਆ, ਬਹੁਤ ਸੋਹਣੇ। ਤੇ ਇਸ 'ਚ ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਤੁਹਾਡੀ ਇੱਛਾ। ਅਗਰ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਬਹੁਤ ਹੀ ਪ੍ਰ ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਅੱਛਾ ਫੈਬਰਿਕ, ਬਹੁਤ ਅੱਛਾ। ਮੇਨ ਹੈ ਕਿ ਪਾਰਟੀ ਵੀਅਰ ਆ, ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਵਾਲਾ, ਬਹੁਤ ਵਧੀਆ। ਇਹ ਹੈਗਾ ਜੀ ਪਿਸਤਾ ਗ੍ਰੀਨ, ਲਾਈਟ ਸੀ ਗ੍ਰੀਨ ਕਲਰ ਕਹਿੰਦੇ ਆ ਜਿਸ ਨੂੰ, ਠੀਕ ਹੈ ਜੀ। ਇਹ ਇਸ ਦੀ ਵੈਸੇ ਬਾਟਮ ਹੈ, ਇਹਦੇ ਨਾਲ ਹੀ ਹੈ ਨਾ ਬਾਟਮ? ਹਾਂਜੀ, ਇਸ ਦੀ ਬਾਟਮ ਹੈ ਪਲੇਨ, ਠੀਕ ਹੈ ਜੀ। ਤੇ ਬਹੁਤ ਹੀ ਅੱਛਾ।
ਕਲਰ ਹੈ ਇਸਕੇ।
ਇਹ ਹੁਣ ਆਣਗੇ ਜੀ ਇਹਦੇ ਕਲਰ।
ਡਾਰਕ ਗ੍ਰੇ ਕਲਰ ਹੈ।
ਇਹ ਹੈਗਾ ਜੀ ਡਾਰਕ ਗ੍ਰੇ ਕਲਰ, ਪ੍ਰਿੰਟ ਬਹੁਤ ਅੱਛਾ, ਜੋ ਇਹਦੀ ਕਮਰ ਕਲਰ ਕੰਬੀਨੇਸ਼ਨ ਹੋਈ ਵੀ ਇਹਦੇ ਵਿੱਚ ਗ੍ਰੇ 'ਚ ਬਹੁਤ ਹੀ ਅੱਛੀ ਹੋਈ ਵੀ ਹੈ, ਬਹੁਤ ਹੀ ਪਿਆਰੀ। ਬਿਲਕੁਲ ਸਾਰਾ ਕੱਪੜਾ ਸਰਦਾਰੀ A to Z। ਲਓ ਜੀ, ਇਹ ਹੈਗਾ ਜੀ ਰਸਟ ਔਰੇਂਜ ਕਲਰ।
ਇਹ ਰਸਟ ਔਰੇਂਜ।
ਇਹ ਵੀ ਕਲਰ ਬਹੁਤ ਹੀ ਫਾਈਨ ਹੈ, ਬਹੁਤ ਵਧੀਆ, ਬਹੁਤ ਸੋਹਣਾ।
ਇਹ ਪਿਸਤਾ ਗ੍ਰੀਨ।
ਹਾਂਜੀ, ਇੱਕ ਇਹ ਵਾਲਾ ਪਿਸਤਾ ਗ੍ਰੀਨ ਆ ਗਿਆ। ਨੀਚੇ ਵੀ ਜਿਹੜਾ ਤੁਹਾਨੂੰ ਦਿਖਾਇਆ ਸੀ ਉਹ ਵੀ ਪਿਸਤਾ ਗ੍ਰੀਨ ਸੀ।
ਉਹ ਸੀ ਗ੍ਰੀਨ ਦਾ।
ਹਾਂ, ਉਹ ਸੀ ਗ੍ਰੀਨ, ਸੌਰੀ, ਉਹ ਸੀ ਗ੍ਰੀਨ ਹੈ, ਇਹ ਪਿਸਤਾ ਗ੍ਰੀਨ ਹੈ।
ਇਹ ਸੀ ਗ੍ਰੀਨ ਹੈ, ਪਿਸਤਾ ਗ੍ਰੀਨ ਹੈ।
ਹਾਂਜੀ, ਇਹ ਇਹ ਆ ਗਏ ਜੀ ਇਹਦੇ ਕਲਰ, ਚਾਰ ਕਲਰ ਹੈ, ਚਾਰੋਂ ਦੇ ਚਾਰੋਂ ਬਹੁਤ ਹੀ ਵਧੀਆ, ਬਹੁਤ ਸੋਹਣੇ। ਤੇ ਪੰਜ ਕਲਰ ਹੈ, ਇੱਕ ਕਲਰ ਇਹਦਾ, ਹਾਂ ਇੱਕ, ਅੱਛਾ ਇਹਦਾ ਇਹਦਾ ਸੇਮ ਹੈ, ਠੀਕ ਹੈ।
ਚਾਰ ਸੇਮ ਹੈ, ਇਹ ਸੇਮ ਹੈ।
ਚਾਰ ਕਲਰ ਆ ਗਏ ਜੀ, ਆ ਦੇਖੋ।
ਚਾਰ ਸ਼ੇਡਸ ਹੈ।
ਫਿਰ ਆ ਗਏ ਜੀ ਫਿਰੋਜੀ ਨਾ, ਪਿਸਤਾ ਗ੍ਰੀਨ, ਸੀ ਗ੍ਰੀਨ, ਹਾਂ ਸੀ ਗ੍ਰੀਨ, ਪਿਸਤਾ ਗ੍ਰੀਨ, rust orange ਔਰ ਡਾਰਕ ਗ੍ਰੇ।
ਸੀ ਗ੍ਰੀਨ, ਪਿਸਤਾ ਗ੍ਰੀਨ, ਪਿਸਤਾ ਗ੍ਰੀਨ, ਰਸਟ orange, ਡਾਰਕ ਗ੍ਰੇ।
ਸਾਰੇ ਦੇਖ ਲਓ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਸਾਰੀ ਪਾਰਟੀ ਵੇਅਰ ਲੁੱਕ ਹੈ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਸ਼ਾਦੀ, ਵਿਆਹ ਸ਼ਾਦੀਆਂ ਦਾ ਇੰਨਾ ਕੁ ਜ਼ਿਆਦਾ ਸੀਜ਼ਨ ਚੱਲ ਰਿਹਾ, ਇਹ ਸਾਰੀ ਉਹੀ ਆਈਟਮ ਹੈ ਜੀ, ਸਾਰੀ ਦੀ ਸਾਰੀ। ਬਹੁਤ ਵਧੀਆ, ਬਹੁਤ ਸੋਹਣੇ ਸੋਹਣੇ। ਜੀ। ਹੁਣ ਅੱਗੇ ਆਪਣੇ ਕੋਲ ਬਹੁਤ ਹੀ ਸੋਹਣਾ, ਬਹੁਤ ਪਿਆਰਾ ਜਿਰਾਫ ਸਿਲਕ 'ਚ, ਤੁਸੀਂ ਬਿਲਕੁਲ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਰਾਫ ਸਿਲਕ ਦੇ ਵਿੱਚ। ਤੇ ਇਹਦੇ ਕਲਰ ਆ ਗਏ ਇਹ।
ਸ਼ੇਡਸ ਹੈ ਇਸਕੇ।
ਹਾਂਜੀ, ਇਹ ਵੀ ਡਾਰਕ ਗ੍ਰੇ 'ਚ ਹੈ।
ਡਾਰਕ ਗ੍ਰੇ, ਪਰਪਲ,
ਇਹ ਹੈਗਾ ਜੀ ਪਹਿਲਾ ਜਿਹੜਾ ਕਲਰ ਤੁਹਾਨੂੰ ਦਿਖਾਇਆ, ਇਹ ਹੈਗਾ ਜੀ ਪਰਪਲ, ਔਰ ਇਹ ਹੈਗਾ ਜੀ ਡਾਰਕ ਗ੍ਰੇ ਕਲਰ। ਹੁਣ ਆ ਗਿਆ ਜੀ ਗਾਜਰੀ ਕਲਰ। ਕਲਰ ਸਾਰੇ ਇੱਕ ਤੋਂ ਇੱਕ ਆਉਣਗੇ ਔਰ ਸਾਰੇ ਹੀ ਸਰਦਾਰੀ।
ਮਹਿੰਦੀ ਗ੍ਰੀਨ,
ਇਹ ਆ ਗਿਆ ਜੀ ਹੁਣ ਇਹਦੇ 'ਚ ਮਹਿੰਦੀ ਕਲਰ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਇਹਦਾ ਵੀ ਡਿਜ਼ਾਈਨ ਡਿਜ਼ਾਈਨ ਸਾਰਿਆਂ ਦੇ ਸੇਮ ਰਹਿਣਗੇ, ਕਲਰ ਚਾਰੋਂ ਦੇ ਚਾਰ ਵੱਖਰੇ ਵੱਖਰੇ ਆਣਗੇ।
सॉफ्ट फैब्रिक है बिल्कुल।
ਬਿਲਕੁਲ ਸੌਫਟ ਫੈਬਰਿਕ ਹੈ, ਚੁੱਭਣ ਵਾਲੀ ਨਹੀਂ ਹੈਗੀ ਬਿਲਕੁਲ ਹੀ, ਪਰ ਲਾਈਨਿੰਗ ਜ਼ਰੂਰ ਲੱਗੇਗੀ ਕਿਉਂਕਿ ਪਾਰਟੀ ਵੇਅਰ ਲੁੱਕ ਹੈ ਨਾ ਤਾਂ।
इसका बैक है इसका बिल्कुल सॉफ्ट फैब्रिक।
ਹਾਂਜੀ, ਹਾਂ, ਹੈ ਸੌਫਟ ਆ। ਤੁਸੀਂ ਬੈਕ ਤੇ ਵੀ ਦੇਖ ਹੀ ਰਹੇ ਆ, ਸੌਫਟ ਹੈ, ਨਹੀਂ ਹੈਗਾ ਵੀ ਇਹਦੇ ਪਿੱਛੋਂ ਧਾਗੇ ਧੁੱਗੇ ਨਿਕਲ ਰਹੇ ਆ, ਕੁਛ ਵੀ ਨਹੀਂ। ਬਿਲਕੁਲ ਬਹੁਤ ਵਧੀਆ, ਬਹੁਤ ਜ਼ਿਆਦਾ ਸਾਰੀ ਪਾਰਟੀ ਵੀਅਰ ਹੈ ਔਰ ਰੇਟ ਵੀ ਰੀਜਨੇਬਲ ਹੈ, ਜ਼ਿਆਦਾ ਰੇਟ ਨਹੀਂ ਹੈਗੇ, ਬਿਲਕੁਲ ਤੁਹਾਡੇ ਬਜਟ ਦੇ ਵਿੱਚ ਆਉਣ ਵਾਲੇ ਨੇ। ਉਹ ਮੈਂ ਤੁਸੀਂ ਮੇਰੇ ਤੋਂ WhatsApp 'ਤੇ ਜਦ ਮਰਜ਼ੀ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜਦੀ ਨਾਲ ਦੀ ਨਾਲ। ਮੇਰਾ ਰੇਟ ਬਹੁਤ ਵਾਜਿਬ ਹੈ, ਬਹੁਤ ਜ਼ਿਆਦਾ ਜਾਇਜ਼ ਰੇਟ ਹੈ, ਚਾਹੇ ਕੋਈ ਫੋਰਨ ਤੋਂ ਆ, ਚਾਹੇ ਕੋਈ ਇੰਡੀਆ ਤੋਂ ਆ, ਕਿਉਂਕਿ ਕਸਟਮਰ ਨੂੰ ਆਪਣੇ ਨਾਲ ਜੋੜਨਾ, ਕਸਟਮਰ ਨੂੰ ਆਪਾਂ ਨੇ ਐ ਨਹੀਂ ਹੈਗਾ ਵੀ ਉਹ ਕਰਨਾ, ਕਿਉਂਕਿ ਸਾਰੇ ਆਪਣੇ ਜੈਸੇ ਹੀ ਹੈ। ਕੋਈ ਐ ਨਹੀਂ ਹੈਗਾ ਵੀ ਕਿਸੇ ਤੋਂ ਆਪਾਂ ਵੱਧ ਕੇ ਉਹ ਕਰ ਰਹੇ ਹਾਂ। ਕੰਮ ਚਲਾਉਣਾ ਜੀ ਤਾਂ ਸਾਰਿਆਂ ਨੂੰ ਆਪਣੇ ਨਾਲ ਹੀ ਜੋੜ ਕੇ ਚਲਾਉਣਾ। ਫੈਬਰਿਕ ਬਹੁਤ ਜ਼ਿਆਦਾ ਵਧੀਆ ਦੇਵਾਂਗੇ, ਬਹੁਤ ਵਧੀਆ। ਜਿਹੋ ਜਿਹੀ ਫੈਬਰਿਕ ਹੋਏਗਾ, ਰੇਟ ਹੋਏਗਾ ਤਾਂ ਉਹਦੇ ਮੁਤਾਬਕ ਹੀ, ਪਰ ਐ ਨਹੀਂ ਹੈਗਾ ਵੀ ਹੋਰ ਬੁਟੀਕਾਂ ਨਾਲੋਂ ਕੁਛ ਜ਼ਿਆਦਾ ਹੀ ਰੇਟ ਬੋਲਾਂਗੇ। ਬਹੁਤ ਜ਼ਿਆਦਾ ਵਧੀਆ ਰੇਟ ਦੇਵਾਂਗੇ ਤੁਹਾਨੂੰ, ਬਹੁਤ ਵਧੀਆ ਜੀ। ਹੁਣ ਆ ਗਈ ਆਪਣੇ ਕੋਲ ਵੈਲਵਟ ਬਰਾਸ਼ੋ। ਇਹ ਹੈਗਾ ਜੀ ਗ੍ਰੇ ਕਲਰ ਦੇ ਵਿੱਚ ਤੇ ਹਾਂਜੀ, ਪ੍ਰਿੰਟ ਬਹੁਤ ਅੱਛਾ, ਬਹੁਤ ਸੋਹਣਾ।
डिजिटल प्रिंट है साथ में।
ਤੁਸੀਂ ਜੋ ਫੈਬਰਿਕ ਹੈ ਨਾ, ਬਹੁਤ ਹੀ ਵਧੀਆ ਆ, ਦੇਖੋ, ਬਹੁਤ ਹੀ ਪਿਆਰਾ ਫੈਬਰਿਕ ਹੈ।
प्योर की सलवार है इसकी, प्योर की आएगी सलवार तीन मीटर।
ਠੀਕ ਹੈ, ਪਿਓਰ ਦੀ ਆਏਗੀ ਜੀ, ਤਿੰਨ ਮੀਟਰ ਰਹੇਗੀ ਸਲਵਾਰ ਔਰ ਰਹੇਗੀ ਪਿਓਰ ਦੀ। ਗ੍ਰੇ ਕਲਰ ਦੇ ਵਿੱਚ ਸਲਵਾਰ ਹੈ ਔਰ ਗ੍ਰੇ ਕਲਰ ਦਾ ਹੀ ਇਹਦਾ ਬੇਸ ਹੈ ਵੈਲਵਟ ਬਰਸ਼ੋ ਦਾ। ਹੁਣ ਅਸੀਂ ਇਹਦੇ ਤੁਹਾਨੂੰ ਕਲਰ ਦਵਾਂਗੇ। ਆ ਦੇਖੋ ਜੀ, ਗ੍ਰੀਨ ਕਲਰ ਹੈ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਸਾਰੀ ਪਾਰਟੀ ਵੇਅਰ ਆਈਟਮ ਹੈ। ਬਸ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਤਾ, ਬਾਕੀ ਮੈਂ ਤੁਹਾਨੂੰ ਇਦਾਂ ਸਾਰੇ ਦੇ ਕਲਰ ਕੰਬੀਨੇਸ਼ਨ ਦਿਖਾ ਦਿੰਦੀ ਹਾਂ। ਇਹ ਆ ਗਿਆ ਜੀ ਗਾਜਰੀ, ਇਹ ਇੱਕ ਨੰਬਰ ਥੋੜਾ ਜਿਹਾ ਡਾਰਕ ਹੈ, ਪਰ ਵੀਡੀਓਜ਼ ਦੇ ਵਿੱਚ ਥੋੜਾ ਲਾਈਟ ਆਇਆ ਵਾ।
ये पिंक में आएंगे शेड्स।
ਤੇ ਜਿਹੜਾ ਇਹ ਵਾਲਾ, ਇਹ ਆ ਗਿਆ ਜੀ ਪਿੰਕ 'ਚ। ਇਹ ਵੀ ਬਹੁਤ ਪਿਆਰੇ ਆ, ਬਹੁਤ ਸੋਹਣਾ ਸੂਟ ਹੈ ਸਾਰੇ। ਇਹ ਸਾਰੇ ਜਿੰਨੀ ਵੀ ਆਈਟਮ ਅੱਜ ਤੁਹਾਨੂੰ ਦਿਖਾਈਆਂ, ਸਾਰੀਆਂ ਹੀ ਪਾਰਟੀ ਵੇਅਰ ਦਿਖਾਈਆਂ।
नीला क्रीम
ਇਹ ਆ ਗਿਆ ਜੀ ਕਰੀਮ।
इधर आएगा मैच।
ਹਾਂਜੀ, ਇਦਾਂ ਆਏਗੀ ਜੀ ਮੈਚਿੰਗ, ਕਰੀਮ ਆ ਗਿਆ। ਲਓ ਜੀ, ਇਹ ਆ ਗਿਆ ਗਾ ਡਾਰਕ ਗਾਜਰੀ।
डार्क गाजरी है, रेडिश गाजरी है।
ਹਾਂ, ਬਹੁਤ ਜਿਹੜਾ ਰੈੱਡ ਕਲਰ ਚ ਗਾਜਰੀ ਸ਼ੇਡ ਆਉਂਦਾ ਨਾ, ਇਹ ਵਾਲਾ ਕਲਰ ਹੈ। ਬਹੁਤ ਹੀ ਪਿਆਰਾ ਕਲਰ ਹੈ, ਸਾਰੇ ਇੱਕ ਤੋਂ ਇੱਕ ਹੈ।
देखो सारा है।
ਤੇ ਹਾਂਜੀ, ਬਿਲਕੁਲ ਰੀਜਨੇਬਲ ਪ੍ਰਾਈਸ ਤੇ ਬਹੁਤ ਹੀ ਸੋਹਣੇ ਕਲਰ, ਬਹੁਤ ਹੀ ਸੋਹਣੇ, ਔਰ ਬਿਲਕੁਲ ਕੱਪੜੇ ਨੂੰ ਜਿੱਧਰ ਮਰਜ਼ੀ ਨੂੰ ਢਾਲ ਲਓ, ਐ ਨਹੀਂ ਹੈਗਾ ਵੀ ਕੋਈ ਕੱਪੜਾ ਖੜਾ ਹੈ ਜਾਂ ਕਿਸ ਤਰ੍ਹਾਂ, ਬਿਲਕੁਲ ਨਾਰਮਲ, ਬਹੁਤ ਹੀ ਸੌਫਟ। ਮੇਨ ਗੱਲ ਹੈ ਕਿ ਸੌਫਟ। ਇਹਦੀ ਸਲਵਾਰ ਹੈ ਇਸ ਵਾਲੇ ਦੀ। ਇਹਦਾ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ, ਸਾਰਿਆਂ ਦਾ ਹੀ ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਤੋਂ ਇੱਕ ਆਈਟਮ ਹੈ, ਇੱਕ ਤੋਂ ਇੱਕ ਬਹੁਤ ਵਧੀਆ। ਤੁਸੀਂ ਜਦ ਮਰਜ਼ੀ ਮੇਰੇ ਕੋਲੋਂ ਲੈ ਸਕਦੇ ਹੋ, ਜਦੋਂ ਵੀ ਤੁਹਾਨੂੰ ਲੱਗੇ ਕਿ ਹਾਂ ਆਈਟਮਾਂ ਮੰਗਵਾਉਣ ਵਾਲੀਆਂ ਹੈਗੀਆਂ ਨੇ। ਬਹੁਤ ਵਧੀਆ। ਹੁਣ ਬਹੁਤ ਜ਼ਿਆਦਾ ਸੀਜ਼ਨ ਚੱਲ ਰਿਹਾ, ਸਾਰੀ ਤੁਹਾਨੂੰ ਨਾ ਜੋ ਨਵੀਂ ਤੇ ਨਵੀਂ ਪੂਰਾ ਟ੍ਰੈਂਡ ਆ ਰਿਹਾ ਨਾ ਜਿਸ ਚੀਜ਼ ਦਾ, ਨਾਲ ਦੀ ਨਾਲ ਹੀ ਤੁਹਾਡੇ ਨਾਲ ਉਹ ਮੈਂ ਸ਼ੇਅਰ ਕਰ ਰਹੀ ਹਾਂ। ਠੀਕ ਹੈ ਨਾ ਜੀ? ਤੁਸੀਂ ਬਿਲਕੁਲ ਰੇਟ ਜਾਇਜ਼ ਹੈ, ਜਦ ਮਰਜ਼ੀ ਮੈਨੂੰ ਆਰਡਰ ਦੇ ਸਕਦੇ ਹੋ।
ਲਓ ਜੀ, ਜਿਹੜੇ ਮੈਂ ਤੁਹਾਨੂੰ ਇਹ ਪੈਕਿੰਗ ਦੇ ਵਿੱਚ ਦਿਖਾ ਰਹੀ ਹਾਂ, ਇਹ ਮੈਂ ਤੁਹਾਨੂੰ ਨੈਕਸਟ ਬਲੌਗ 'ਚ ਦਿਖਾਉਂਗੀ ਸਾਰੇ ਇੱਕ ਇੱਕ ਖੋਲ ਕੇ ਪੀਸ। ਇਹ ਹੈਗੇ ਪਿਓਰ ਸਿਲਕ ਜੈਕੋਡ ਦੇ ਸੂਟ ਹੈ, ਇਹਦੇ ਵੀ ਇੰਨੇ ਪਿਆਰੇ ਕਲਰ ਆ। ਔਰ ਜੇ ਮੈਂ ਤੁਸੀਂ ਮੈਨੂੰ ਕਹੋਗੇ ਕਿ ਇਹਨਾਂ ਤੇ ਮੈਨੂੰ ਵਰਕ ਕਰਵਾ ਕੇ ਦਿਓ ਵੀ ਸਾਨੂੰ, ਕੋਈ ਵੀ ਭੈਣ ਨੂੰ ਸਭ ਦੇ ਸ਼ੌਂਕ ਵੱਖਰੇ ਵੱਖਰੇ ਹੁੰਦੇ ਆ ਜੀ, ਤਾਂ ਆਪਾਂ ਇਹਨਾਂ ਤੇ ਤੁਹਾਨੂੰ ਵਰਕ ਵੀ ਕਰਕੇ ਦਵਾਂਗੇ, ਕਿਉਂਕਿ ਆਪਾਂ ਕਰਕੇ ਦੇ ਰਹੇ ਹਾਂ ਵਰਕ। ਤੁਸੀਂ ਕਹੋਗੇ ਜੇ ਮੈਂ ਕਿਹੜਾ ਵੀ ਖੋਲਾਂਗੀ, ਤੁਸੀਂ ਕਹੋਗੇ ਕਿ ਲਈਏ ਕਿਹੜਾ। ਸਾਰੀਆਂ ਆਈਟਮਾਂ ਪਾਰਟੀ ਵੇਅਰ ਨੇ। ਕੱਪੜੇ ਦੀ ਵਜ੍ਹਾ ਤਾਂ ਬਣਦੀ ਹੁੰਦੀ ਹੈ ਬਣਨੇ ਤੋਂ ਬਾਅਦ। ਪਹਿਲਾਂ ਆਪਾਂ ਦੇਖ ਲਈਏ ਕਿ ਆਹ ਥੋੜ੍ਹਾ ਇੱਦਾਂ ਦਾ ਲੱਗ ਰਿਹਾ, ਇਹ ਥੋੜ੍ਹਾ ਇੱਦਾਂ ਦਾ ਲੱਗ ਰਿਹਾ। ਸਾਰੇ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਸੋਹਣੇ ਆ। ਮੈਂ ਤੁਹਾਨੂੰ ਇੱਦਾਂ ਹੀ ਥੋੜ੍ਹੀ ਜਿਹੀ ਇੱਕ ਨਜ਼ਰ ਮਾਰਾ ਦਿੰਦੀ, ਕਿਉਂਕਿ ਟਾਈਮ ਹੋ ਗਿਆ ਬਹੁਤ ਜ਼ਿਆਦਾ, ਵੀਰ ਜੀਆਂ ਦੇ ਜਾਣ ਦਾ ਟਾਈਮ ਹੋ ਗਿਆ। ਦੇਖੋ, ਸਵੇਰ ਦੇ ਦੁਕਾਨਾਂ ਖੋਲ੍ਹੀ ਬੈਠੇ ਹੁੰਦੇ ਆ ਅਤੇ ਆਪਣੇ ਵੀ ਇੱਥੇ ਬ੍ਰਦਰ ਲੱਗੇ ਹੋਏ, ਉਹਨਾਂ ਨੇ ਵੀ ਜਾਣਾ, ਪਰ ਮੈਂ ਥੋੜ੍ਹੀ ਅੱਜ ਲੇਟ ਹੋ ਗਈ ਹਾਂ। ਠੀਕ ਹੈ ਨਾ ਜੀ। ਸਾਰੀ ਪਰ ਹੈ ਸਾਰੀ ਵਿਆਹ ਸ਼ਾਦੀਆਂ ਤੋਂ, ਜੇ ਆਪਾਂ ਨੇ ਇਹ ਨਾ ਵਿਆਹ ਸ਼ਾਦੀਆਂ 'ਚ ਪਾਏ ਤਾਂ ਹੋਰ ਪਾਏਂਗੇ ਕਿਆ ਜੀ। ਸਾਰੀ ਆਈਟਮ ਬਹੁਤ ਜ਼ਿਆਦਾ ਵਧੀਆ, ਬਹੁਤ ਹੀ ਸੋਹਣੀ, ਬਹੁਤ ਜ਼ਿਆਦਾ ਵਧੀਆ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਮੈਂ ਦਿਖਾਉਂਦੀ ਹਾਂ ਡੂਪਿਨ ਸਿਲਕ। ਡੂਪਿਨ ਸਿਲਕ ਦੇ ਵਿੱਚ ਨਾ ਆਪਣੇ ਕੋਲ ਕਲਰ ਨਾ ਬਹੁਤ ਸਾਰੇ ਪਏ ਆ। ਇੱਕ ਡੂਪਿਨ ਸਿਲਕ 'ਚ ਇੱਥੋਂ ਸ਼ੁਰੂ ਨਾ ਬਈ ਵੀਰ ਜੀ, ਇੱਕ ਤੋਂ ਹੈ ਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਮੇਰੀ ਇੱਕ ਭੈਣ ਦੀ ਡਿਮਾਂਡ ਆਈ ਸੀ, ਉਹ ਪੁੱਛਦੇ ਸੀ। ਇਹ ਹੈਗੇ ਜੀ ਡੂਪਿਨ ਸਿਲਕ, ਠੀਕ ਹੈ ਨਾ ਜੀ। ਇਹ ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਸੋਹਣਾ, ਬਿਲਕੁਲ ਲਾਈਟ ਜਿਹੇ weight ਦਾ, ਪਰ ਹੈ ਪਾਰਟੀ ਵੇਅਰ। ਇਹ ਡੂਪਿਨ ਸਿਲਕ ਦੇ ਵਿੱਚ ਹੈ, ਇਹ ਕਾਟਨ ਨਹੀਂ ਹੈਗੀ। ਬਹੁਤ ਹੀ ਬਹੁਤ ਸੋਹਣਾ ਹੈ। ਤੇ ਇਹਦੇ ਜਿਹੜੇ ਇਹ ਵਾਲੇ ਕਲਰ ਆ ਨਾ, ਇੱਕ ਤੇ ਇੱਕ ਸਰ ਸਰਦਾਰੀ ਕਲਰ ਆ। ਮੇਰੇ ਕੋਲ ਜਿੰਨੀ ਕੰਬੀਨੇਸ਼ਨ ਆ ਨਾ, ਸਾਰੀ ਹੀ ਸਰਦਾਰੀਆਂ ਦੀ ਹੈ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਮੇਰੇ ਨਾਲ ਨਾ ਸੁੱਖ ਨਾਲ ਸਰਦਾਰਨੀਆਂ ਹੀ ਜੁੜੀਆਂ ਹੋਈਆਂ, ਤੇ ਸਰਦਾਰੀ ਹੀ ਜਿੰਨਾ ਵੀ ਕੱਪੜਾ ਸਾਰਾ ਸਰਦਾਰੀ ਹੀ ਦੇਈਦਾ ਸਭ ਨੂੰ, ਤਾਂ ਕਿ ਦੇਖੋ ਪੈਸਾ ਲਾਉਣ ਵਾਲੇ ਨੇ ਪੈਸਾ ਲਾਉਣਾ, ਤੇ ਮੈਂ ਕਿਉਂ ਕਿਸੇ ਨੂੰ ਮਾੜੀ ਚੀਜ਼ ਦੇਵਾਂ, ਠੀਕ ਹੈ ਨਾ ਜੀ। ਮੈਨੂੰ ਬਹੁਤ ਸ਼ੌਂਕ ਹੈ ਤੇ ਬਹੁਤ ਦਿਲ ਕਰਦਾ ਕਿ ਸਾਰੇ ਭੈਣ ਭਾਈ ਲੈਣ, ਵਧੀਆ ਲੈਣ। ਤੇ ਜਿਹੜੇ ਇਹ ਵਾਲੇ ਦੋ ਪ੍ਰਿੰਟ ਆਏ ਨੇ, ਇਹਨਾਂ ਦੇ ਦੋਨਾਂ ਦੇ ਕਲਰ ਬਹੁਤ ਪਿਆਰੇ ਆ। ਇੱਕ ਹੈਗਾ ਮਸਟਰਡ, ਦੂਜਾ ਹੈਗਾ ਗਾਜਰੀ ਰੈੱਡ। ਇਹ ਰੈੱਡ ਨਹੀਂ ਹੈਗਾ ਵੈਸੇ, ਗਾਜਰੀ 'ਚ ਹੈ, ਪਰ ਇਹਦੀ ਜਿਹੜੀ ਭੋਂ ਮਾਰਦੀ ਹੈ, ਪੰਜਾਬੀ 'ਚ ਆਪਾਂ ਕਹਿੰਦੇ ਹਾਂ, ਉਹ ਰੈੱਡ ਮਾਰਦੀ ਹੈ। ਠੀਕ ਹੈ ਨਾ ਜੀ। ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਤੇ ਜੇ ਕਿਸੇ ਨੇ ਕਾਟਨ ਦੇ ਵੀ ਲੈਣੇ ਆਪਾਂ ਨੂੰ, ਤੁਹਾਨੂੰ ਕੋਈ ਜਿਵੇਂ ਭੈਣਾਂ ਬਾਹਰ ਕਾਟਨ ਦੇ ਵੀ ਮੰਗਦੀਆਂ ਨੇ, ਹਨਾ, ਕਿਉਂਕਿ ਚਲੋ ਤਕਰੀਬਨ ਬਾਰਾਂ ਮਾਸ ਹੀ ਤਕਰੀਬਨ ਆਪਾਂ ਕਾਟਨ ਵੀ ਪਾ ਲੈਂਦੇ ਹਾਂ। ਕਾਟਨ ਦਾ ਵੀ ਮੈਂ ਬਲੌਗ ਨਾ ਤੁਹਾਨੂੰ ਮੰਡੇ ਜਾਂ ਟਿਊਜ਼ਡੇ ਸ਼ੇਅਰ ਕਰਾਂਗੀ, ਉਹ ਵੀ ਉਹਦੇ ਵਿੱਚ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ, ਠੀਕ ਹੈ ਨਾ। ਬਾਕੀ ਹੋਰ ਨਏ ਤੇ ਨਏ ਬਹੁਤ ਜ਼ਿਆਦਾ ਆਈ ਜਾ ਰਹੇ ਨੇ, ਕੱਲ੍ਹ ਦੇ ਬਲੌਗ 'ਚ ਖੋਲ੍ਹ ਕੇ ਦਿਖਾਵਾਂਗੇ, ਇੱਦਾਂ ਹੀ ਦਿਖਾਈ ਜਾਂਦੀ ਹਾਂ। ਇਹ ਤਾਂ ਸਾਰੇ ਪਸ਼ਮੀਨੇ ਦੇ ਸੂਟ ਹੈ। ਕਿਹੜੀ ਪਸ਼ਮੀਨਾ ਆਈ ਅੱਜ ਇਹ ਆਪਣੇ ਕੋਲ, ਪਤਾ ਚੱਲ ਜੂਗਾ, ਇੱਥੇ ਲਿਖਿਆ ਹੁੰਦਾ ਨਾ। ਨਹੀਂ ਹਜੇ।
ਇਹ ਰਾਮ ਟੈਕਸ ਰਾਮ ਟੈਕਸ ਦਾ ਪਸ਼ਮੀਨਾ ਹੈਗਾ ਜੀ, ਤੇ ਰੇਟ ਵੀ ਬਹੁਤ ਜ਼ਿਆਦਾ ਵਾਜਿਬ ਹੈ, ਬਹੁਤ ਜ਼ਿਆਦਾ ਵਧੀਆ ਰੇਟ ਹੈ ਇਹਨਾਂ ਦੇ। ਤੇ ਇਹਦੇ ਨਾ ਅੱਗੇ ਲੱਗਿਆ ਹੋਇਆ ਥਾਨ, ਮੈਂ ਉਹ ਵੀ ਤੁਹਾਨੂੰ ਇਦਾਂ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਦੇਖੋ ਜੀ, ਗ੍ਰੀਨ ਚ ਲਓ ਜੀ। ਹੁਣ ਤੁਹਾਨੂੰ ਜਿਹੜੇ ਇਹ ਪਏ ਆ, ਇਹ ਵੀ ਖੋਲ ਕੇ ਸਾਰੇ ਦਿਖਾਉਂਗੀ, ਐ ਨਾ ਕਿ ਨਹੀਂ ਖੋਲੇਗੀ। ਮੈਂ ਇਸ ਟਾਈਮ ਨਾ ਐਵੇਂ ਤੁਹਾਨੂੰ ਦਿਖਾਨੀ ਆ। ਸਾਰੇ ਆ ਗਏ ਜੀ ਇੱਥੋਂ ਰੈੱਡ, ਇਹ ਇਹ ਵਾਲੇ ਗਾਜਰੀ ਤੋਂ ਸ਼ਿਮਰ ਕ੍ਰਸ਼, ਸ਼ਿਮਰ ਕ੍ਰਸ਼ ਦੇ ਇੱਥੋਂ ਸ਼ੁਰੂ ਹੋ ਕੇ ਉੱਪਰ ਤੱਕ ਹੈ। ਸਾਰੇ ਇੱਕ ਤੋਂ ਇੱਕ ਕਲਰ ਹੈ, ਇੱਕ ਤੋਂ ਇੱਕ ਕਲਰ ਹੈ, ਬਹੁਤ ਵਧੀਆ। ਮੈਂ ਇਹ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੀ, ਜ਼ਰੂਰ ਖੋਲ ਕੇ ਦਿਖਾਵਾਂਗੀ, ਠੀਕ ਹੈ ਨਾ ਜੀ। ਬਹੁਤ ਹੀ ਪਿਆਰੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ। ਬਾਕੀ ਸਾਟਨ ਸੂਟਨ ਬਹੁਤ ਜ਼ਿਆਦਾ ਆਈ ਪਈ ਹੈ, ਬਹੁਤ ਸੋਹਣੇ। ਲਓ ਜੀ, ਇਹ ਜਿੰਨੇ ਵੀ ਪਏ ਆ ਨਾ ਥਾਨਾਂ ਦੇ ਵਿੱਚ, ਮੈਂ ਤੁਹਾਨੂੰ ਇਦਾਂ ਕਰਕੇ ਦਿਖਾ ਦਿੰਨੀ ਆ। ਇਹ ਸਾਰੀ ਨਾ ਜਿੰਨੀ ਵੀ ਕਟਰਾਈ ਪਈ ਹੈ, ਸਾਰੀ ਟੀਸਟਾ ਦੀ ਕਟਰਾਈ ਹੈ। ਕਲਰ ਬਹੁਤ ਸੋਹਣਾ, ਲਾਈਟ ਬੇਸ ਦੇ ਉੱਪਰ ਡਾਰਕ ਰੈੱਡ ਗਾਜਰੀ ਫਲਾਰ ਹੈ, ਬਹੁਤ ਸੋਹਣੇ। ਤੇ ਇਹਦੇ ਜਿੰਨੇ ਵੀ ਕਲਰ ਆਏ ਆ, ਸਾਰੇ ਇੱਕ ਤੋਂ ਇੱਕ ਆਏ ਆ। ਤੇ ਇਹ ਮੇਨ ਗੱਲ ਹੈ, ਬਹੁਤ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਕਿ ਸਾਨੂੰ ਆਲ ਓਵਰ ਸੂਟ ਮਿਲਣ, ਆਲ ਓਵਰ ਮਿਲਣ। ਲੋ ਜੀ, ਇਹ ਤੁਹਾਡੀ ਫਰਮਾਇਸ਼ ਤੇ ਆਲ ਓਵਰ ਸੂਟ ਆ ਗਏ ਆ। ਤੇ ਇਹਦਾ ਵੀ ਕਲਰ ਦੇਖੋ ਕਿੰਨਾ ਪਿਆਰਾ। ਇੱਕ ਇਹ ਆ ਗਿਆ ਜੀ ਬਲੂ ਦੇ ਵਿੱਚ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਮੇਨ ਗੱਲ ਹੈ ਕਿ ਇਹ ਹੈ ਟੀਸਟਾ, ਟੀਸਟਾ ਬੜਾ ਹੱਸ ਕੇ ਵਿਕਦਾ, ਥੋੜਾ ਕੋਸਟਲੀ ਹੁੰਦਾ ਪਰ ਹੈ ਬਹੁਤ ਵਧੀਆ। ਆ ਲਓ ਜੀ, ਇਹਦਾ ਵੀ ਦੇਖੋ ਤੁਸੀਂ ਕਲਰ ਕਿੰਨਾ ਪਿਆਰਾ। ਤੇ ਹੁਣ ਆ ਗਿਆ ਜੀ ਮਸਟਰਡ, ਪਲੇਨ ਵੀ ਆਇਆ ਇਹਦੇ 'ਚ। ਜੇ ਕਿਸੇ ਭੈਣ ਨੇ ਪਲੇਨ ਲੈਣਾ, ਪਲੇਨ ਵੀ ਆ ਗਿਆ। ਜੇ ਕਿਸੇ ਨੇ ਪ੍ਰਿੰਟ ਦੇ ਲੈਣੇ ਆ, ਪ੍ਰਿੰਟ 'ਚ ਵੀ ਆਏ ਆ ਜੀ। ਪਲੇਨ ਦਾ ਫਾਇਦਾ ਲੈ ਕੇ ਟੀਸਟਾ 'ਚ ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਤਾਂ ਵਰਕ ਦੇ ਵੀ ਮਿਲਣਗੇ। ਯਾਰ ਦੇਖੋ ਜੀ, ਇਹਦਾ ਕਲਰ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਕਲਰ ਹੈ ਇਹਦਾ ਵੀ। ਤੇ ਇੱਧਰ ਆ ਗਿਆ ਜੀ ਫਿਰੋਜ਼ੀ ਕਲਰ, ਇਹ ਵੀ ਬਹੁਤ ਸੋਹਣਾ। ਤੇ ਇੱਕ ਉਹ ਵਿੱਚ ਪਿਆ ਜੀ, ਕਿਸੇ ਨੇ ਆਪਣੀ ਬੀਬੀਆਂ ਵਾਸਤੇ, ਕਿਸੇ ਵਾਸਤੇ ਲੈਣਾ ਨੇ ਜੀ। ਇਹ ਹੈਗਾ ਜੀ ਬਿਲਕੁਲ ਲਾਈਟ ਕਲਰ ਤੇ ਛੋਟੀ ਬੁੱਟੀ ਹੈ। ਤੇ ਆ ਆ ਗਿਆ ਜੀ ਉਸ ਚੀਜ਼ ਦੇ ਲਈ, ਠੀਕ ਹੈ ਨਾ। ਕੱਪੜਾ ਹੋਰ ਵੀ ਬਹੁਤ ਆਇਆ, ਹੁਣੇ ਉਤਰਿਆ ਥਾਨ, ਇਹਨੂੰ ਖੋਲ੍ਹਾਂਗੇ ਕੱਲ੍ਹ ਨੂੰ, ਫਿਰ ਕੱਲ੍ਹ ਨੂੰ ਬਣਾਏਂਗੇ ਇਸ ਚੀਜ਼ ਦੀ ਵੀਡੀਓ। ਸੁੰਦਰ ਸੁੰਦਰ, ਸੋਹਣੀ ਸੋਹਣੀ, ਵਧੀਆ ਵਧੀਆ। ਬਜ਼ੁਰਗਾਂ ਦੇ ਲਈ ਵੀ ਨਾ ਇੱਕ ਕਲਰ ਇਹ ਆਇਆ, ਦੋਨੋਂ ਹੀ ਕਲਰ ਇੱਕ ਤੋਂ ਇੱਕ ਹੈ, ਦੋਨੋਂ ਹੀ ਸਰਦਾਰੀ, ਬਹੁਤ ਸੋਹਣੇ ਬਜ਼ੁਰਗਾਂ ਦੇ ਆਏ ਆ ਜਿਹੜੇ। ਇੱਕ ਉਹ ਪਿਆ ਪਿੱਛੇ ਲੁਕਿਆ ਪਿਆ, ਉਹ ਉੱਠ ਗਿਆ।
ਚਾਰ ਕਲਰ ਆਏ ਆ, ਚਾਰਾਂ ਦੀ ਹੀ ਵੀਡੀਓ ਨਾ ਮੈਂ ਸਵੇਰੇ ਫੇਰ ਆਵਾਂਗੇ, ਸਵੇਰੇ ਖੋਲ੍ਹ ਕੇ ਬਣਾਵਾਂਗੇ। ਨੈਕਸਟ ਹਰ ਰੋਜ਼ ਇੱਕ ਇੱਕ ਫਿਰ ਸ਼ੇਅਰ ਕਰਦੇ ਰਹਾਂਗੇ ਤੁਹਾਡੇ ਨਾਲ, ਠੀਕ ਹੈ ਨਾ ਜੀ। ਅਤੇ ਬਜ਼ੁਰਗਾਂ ਦੇ ਵੀ ਦਿਖਾਵਾਂਗੇ, ਇਹ ਵਾਲੇ ਵੀ ਦਿਖਾਵਾਂਗੇ, ਪਰ ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਹੈ।
ये सब बना रखे हैं ना पहले ही।
ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ ਜੀ।